ਉਹ ਗੱਲਬਾਤ ਕਰਨ ਵਾਲੇ ਕਰ ਚਲੋ ਤੁਹਾਡਾ ਦੇ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਜੀ ਤਾਂ ਲੇਕਿਨ ਉਹ ਪਰ ਹਮ ਸਰਕਾਰ ਤੱਕ ਆ ਗਏ ਕਿ ਕੋਈ ਨਾ ਮਿਲਣਾ ਹੈ ਬੰਦ ਜੀ ਇਸ ਟਾਈਮ ਕਡੂਆ ਜਿਹੜਾ ਕਿ ਹਰਤਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਦੇ ਵਿੱਚ ਬੈਠਾ ਹੈ ਕਿ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਤਿਕੜਤਾ ਆਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਭਜਾਤਾ ਉੱਥੇ ਮੀਟਿੰਗ ਚੋਂ ਆਪ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਜੇਤਾ ਹੈ ਇਹ ਸਾਡੇ ਚੰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਅ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਂਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਨੋਂ ਰਾਤ ਨੂੰ ਮਿਲਣਾ ਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨਿੰਦਿਆ ਕਰਦਾ